ਮਾਤਾ ਪਿਤਾ ਨੇ ਅਸੀਸ ਦੇ ਕੇ ਤੋਰਿਆ। ਮਾਤਾ ਪਿਤਾ ਨੇ ਅਸੀਸ ਦੇ ਕੇ ਤੋਰਿਆ, ਪਾਪੀਆਂ ਹਵਾਲੇ ਕਰਿਆ, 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 ਮਾਰਿਆ ਸ਼ਹੀਦੀ ਸੂਰਮਾ ਨਹੀਂ ਡਰਿਆ।
ਬਾਬਾ ਹਿੰਮਤ ਸਿੰਘ ਜੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਸਮਰਪਿਤ ਪੰਦਰਵਾਂ ਸਨਮਾਨ ਸਮਾਰੋਹ ਪਿੰਡ ਸ਼੍ਰੀ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਪਹੁੰਚੇ ਇੰਟਰਨੈਸ਼ਨਲ ਪੰਥਕ ਢਾਡੀ ਜੱਥਾ ਪ੍ਰਚਾਰਕ ਗਿਆਨੀ ਸਤਨਾਮ ਸਿੰਘ ਸੇਵਕ। ਉਹਨਾਂ ਨੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਵੱਖ-ਵੱਖ ਸੰਸਥਾ ਦੇ ਮੈਂਬਰਾਂ ਨੇ ਵੀ ਆਪਣੇ ਆਪਣੇ ਵਿਚਾਰ ਰੱਖੇ ਅਤੇ ਜਿਨ੍ਹਾਂ ਬੱਚਿਆਂ ਦੇ ਪਚਾਨਵੇਂ ਪਰਸੈਂਟ ਨੰਬਰ ਆਏ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਅਤੇ ਆਏ ਹੋਏ ਵੱਖ-ਵੱਖ ਸੰਸਥਾ ਦੇ ਪ੍ਰਧਾਨ ਅਤੇ ਮੋਹਤਬਰ ਵਿਅਕਤੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਆਖਿਰ ਤੇ ਆਈਆਂ ਹੋਈਆਂ ਸੰਗਤਾਂ ਦਾ ਪ੍ਰਧਾਨ ਗਰੀਬ ਸਿੰਘ ਨੇ ਧੰਨਵਾਦ ਕੀਤਾ ਅਤੇ ਚਾਹ ਪਕੌੜਿਆਂ ਦਾ ਲੰਗਰ ਅਤੇ ਗੁਰੂ ਕਾ ਲੰਗਰ ਟੁੱਟ ਵਰਤਾਇਆ ਗਿਆ। ਗਰੀਬ ਸਿੰਘ ਪ੍ਰਧਾਨ, ਸੁਖਵਿੰਦਰ ਸਿੰਘ ਸੈਕਟਰੀ, ਬਿੰਦਰ ਖਜ਼ਾਨਚੀ, ਦਵਿੰਦਰ ਸਿੰਘ ਸਟੇਟ ਪ੍ਰਧਾਨ ਸ਼ਾਹਕੋਟ, ਕਰਮਜੀਤ ਸਿੰਘ ਤਾਜਪੁਰੀ, ਸੁਰਿੰਦਰ ਸਿੰਘ ਸ਼ਾਹਕੋਟ, ਜਗਸੀਰ ਸਿੰਘ ਜੱਗਾ, ਸੁਖਵਿੰਦਰਪਾਲ ਬਾਜਵਾ ਕਲਾਂ, ਦਰਸ਼ਨ ਸਿੰਘ, ਰਾਹੁਲ ਲੁਧਿਆਣਾ, ਬੀ ਐਸ ਕਸ਼ਯਪ, ਤਰਵਿੰਦਰ ਸਿੰਘ ਲੁਧਿਆਣਾ, ਨਰਿੰਦਰ ਕਸ਼ਯਪ, ਅਵਤਾਰ ਸਿੰਘ ਰਾਣਾ, ਰਾਜਕੁਮਾਰ ਡੀਐਸਪੀ ਜਲੰਧਰ, ਗੁਰਦਿਆਲ ਸਿੰਘ ਜੋਨੀ ਪ੍ਰਧਾਨ ਫਗਵਾੜਾ, ਅੰਮ੍ਰਿਤਪਾਲ ਸਿੰਘ, ਬਲਵੀਰ ਸਿੰਘ ਬਡਾਲਾ, ਬਲਜੀਤ ਸਿੰਘ ਬਡਾਲਾ, ਜਸਵਿੰਦਰ ਸਿੰਘ ਸ਼ੰਕਰ, ਰਵੀ ਕੁਮਾਰ ਨਕੋਦਰ, ਸੁਰਿੰਦਰ ਸਿੰਘ ਨਕੋਦਰ, ਧਰਮਿੰਦਰ ਸਿੰਘ ਨੂਰਮਹਿਲ, ਕਮਲਜੀਤ ਸਿੰਘ ਪ੍ਰਿੰਸੀਪਲ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, ਡੀ ਪੰਜਾਬ ਨਿਊਜ਼।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਸ਼ਰਧਾ ਦੇ ਨਾਲ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਤੇ ਬਾਬਾ ਹਿੰਮਤ ਸਿੰਘ ਜੀ ਦੇ ਸਮਰਪਿਤ ਸਨਮਾਨ ਸਮਾਰੋਹ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਉਹਨਾਂ ਦੇ ਸਨਮਾਨ ਦੇ ਵਿੱਚ ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸਮਾਜ ਸੁਧਾਰ ਸਭਾ ਵੱਲੋਂ ਬੜੀ ਸ਼ਰਧਾ ਦੇ ਨਾਲ ਮਨਾਇਆ ਗਿਆ।
ਸਭ ਤੋਂ ਪਹਿਲਾਂ ਸੁਖਮਨੀ ਸਾਹਿਬ ਦੇ ਜਾਪ ਹੋਏ। ਉਸ ਤੋਂ ਬਾਅਦ ਸਤਨਾਮ ਸਿੰਘ ਸੇਵਕ ਤੇ ਢਾਡੀ ਜਥੇ ਨੇ ਆਪਣੀਆਂ ਵਾਰਾਂ ਰਾਹੀਂ, ਢਾਡੀ ਵਾਰਾਂ ਰਾਹੀਂ ਬਾਬਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਜੀਵਨ ਬਾਰੇ ਚਾਨਣਾ ਪਾਇਆ। ਉਪਰੰਤ ਬੱਚਿਆਂ ਨੂੰ ਜਿਹੜੇ ਸੱਤਰ ਤੋਂ ਉੱਪਰ ਮਾਰਕਸ ਲੈ ਕੇ ਆਏ ਸੀ, ਉਹਨਾਂ ਨੂੰ ਸਨਮਾਨ ਕੀਤਾ ਗਿਆ। ਆਈਆਂ ਸੰਗਤਾਂ ਦੇ ਵਿੱਚੋਂ ਜਿਹੜੇ ਪਤਵੰਤੇ ਸੱਜਣ ਸੀਗੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਗੁਰੂ ਕਾ ਲੰਗਰ ਤੁਰੰਤ ਵਰਤਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।